ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਆ ਤੇ ਲੱਗੇ ਹਾਂ ਜੀ ਆਪਣੇ ਵਲੌਗ ਦੀ ਸਟਾਰਟਿੰਗ ਕਰਨ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਹੈ ਤੇ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜਰੂਰ ਦੱਸਿਓ ਜੀ। ਤੇ ਸਵੇਰ ਦੇ ਵੱਜ ਚੁੱਕੇ ਆ ਜੀ ਅੱਜ 10:15 ਤੇ ਕੰਮ ਕਾਰ ਆਪਣਾ ਜਿਹੜਾ ਉਹ ਸਾਰਾ ਨਿਬੜ ਗਿਆ। ਅੱਜ ਮੈਂ ਸਾਰਾ ਕੰਮ ਫਟਾਫਟ ਨਿਬੇੜ ਲਿਆ ਕਿਉਂਕਿ ਹੁਣ ਦਿਨੇ ਨਾ ਕਾਫੀ ਜ਼ਿਆਦਾ ਧੁੱਪ ਹੋ ਜਾਂਦੀ ਆ ਤੇ ਇਸ ਕਰਕੇ ਮੈਂ ਹੁਣ ਆਪਦਾ ਜਿਹੜਾ ਕੰਮ ਆ ਉਹ ਆਪਾਂ ਫਟਾਫਟ ਨਿਬੇੜ ਲਈਦਾ। ਤੇ ਮੈਂ ਹੈ ਨਾ ਲੱਗੀ ਸੀਗੀ ਕਿਉਂਕਿ ਐਂ ਤੁਹਾਨੂੰ ਪਤਾ ਹੀ ਹੈ ਕਿ ਧੁੱਪ 'ਚ ਹੈ ਨਾ ਫਿਰ ਫਿਰ ਕੇ ਰੰਗ ਆ ਜਿਹੜਾ ਹੈ ਨਾ, ਹਾਂ ਮੇਰੇ ਤਾਂ ਛਾਈਆਂ ਬਹੁਤ ਜ਼ਿਆਦਾ ਪੈ ਜਾਂਦੀਆਂ ਨੇ। ਆਹ ਦੇ ਆਹ ਨੱਕ 'ਤੇ ਵੀ, ਆਹ ਚੀਜ਼ 'ਤੇ ਵੀ ਹੈ ਨਾ ਕਾਫੀ ਜ਼ਿਆਦਾ ਕਾਲਾ ਕਾਲਾ ਜਿਹਾ ਹੋ ਜਾਂਦਾ ਵਾ। ਤੇ ਮੈਂ ਲੱਗੀ ਸੀਗੀ ਇੱਧਰ ਮੁਲਤਾਨੀ ਮਿੱਟੀ ਲਾਉਣ ਤੇ ਮੈਂ ਕਿਹਾ ਨਾ ਥੋੜ੍ਹੀ ਜਿਹੀ ਆਪਣੀ ਸਕਿੰਨ ਦੀ ਕੇਅਰ ਵੀ ਕਰ ਲਈਏ। ਤੁਹਾਨੂੰ ਵੀ ਪਤਾ ਹੀ ਹੈ ਨਾ, ਹਾਂ ਕਿਉਂਕਿ ਸਾਰਾ ਦਿਨ ਡੰਗਰਾਂ 'ਚ ਵੜੇ, ਡੰਗਰਾਂ ਨਾਲ ਡੰਗਰ ਹੋਏ ਰਹੀਦਾ ਤੇ ਮੱਝਾਂ 'ਚ ਹੈ ਨਾ ਹਾਂ ਵੜਨ ਕਰਕੇ ਨਾ ਟਾਈਮ ਹੀ ਨਹੀਂ ਲੱਗਦਾ ਹੈਗਾ। ਕਦੇ ਆਹ ਕਰ ਲਓ, ਕਦੇ ਉਹ ਕਰ ਲਓ, ਹੈ ਨਾ ਸਾਰਾ ਦਿਨ ਹੀ ਜਾਣੀ ਦੀ ਜਿਹੜਾ ਆਪਣਾ ਟਾਈਮ ਉਹ ਲੰਘ ਜਾਂਦਾ ਵਾ। ਤੇ ਮੈਂ ਹਾਂ ਹੁਣ ਲੱਗੀ ਸੀਗੀ ਜੀ ਆਪਣੇ ਮੂੰਹ ਦੇ ਉੱਤੇ ਮਿੱਟੀ ਲਾਉਣ, ਮੁਲਤਾਨੀ ਮਿੱਟੀ। ਤੇ ਮੈਂ ਕਿਹਾ ਚੱਲ ਹੈ ਨਾ ਹਾਂ ਦੇਖਦੇ ਹਾਂ ਬਾਕੀ ਥੋੜ੍ਹੇ ਹੁਣ ਤਾਂ ਐਂ ਜਦ ਤਾਂ ਸਿਆਲਾਂ ਦੇ ਵਿੱਚ ਤਾਂ ਹੈ ਨਾ ਨਹੀਂ ਸੀ ਲੱਗਦੀ ਹੈਗੀ ਕਿਉਂਕਿ ਠੰਡੀ ਠੰਡੀ ਵੀ ਲੱਗਦੀ ਸੀਗੀ, ਵੈਸੇ ਵੀ ਨਾ ਘੋਲ ਜਿਹੀ ਹੋ ਜਾਂਦੀ ਸੀ ਇੱਕ ਥੋੜ੍ਹੇ ਦਿਨ ਛੋਟੇ ਹੁੰਦੇ ਆ ਉਦੋਂ ਸਿਆਲਾਂ ਦੇ ਵਿੱਚ। ਹਾਂ ਹੁਣ ਤਾਂ ਦਿਨ ਵੀ ਵੱਡੇ ਹੋ ਗਏ ਕਾਫੀ ਜ਼ਿਆਦਾ, ਹੁਣ ਤਾਂ ਦਿਨਾਂ ਦਾ ਫਰਕ ਪੈ ਗਿਆ। ਮੈਂ ਕਿਹਾ ਚੱਲ ਹੋਰ ਤਾਂ ਆਪਾਂ ਨਹੀਂ ਕੁਛ ਕਰਨਾ ਹੈਗਾ, ਕੰਮ ਕੁੰਮ ਸਾਰੇ ਆਪਾਂ ਅੱਜ ਨਿਬੇੜ ਲਏ ਸੀਗੇ। ਕੱਲ੍ਹ ਫਿਰ ਗਿਆ ਹੈ ਸਕੂਲ ਕਿਉਂਕਿ ਅੱਜ ਉਹਦਾ ਪੇਪਰ ਸੀਗਾ ਪੰਜਾਬੀ ਦਾ ਤੇ ਬਸ ਆ ਜਾਣਗੇ ਉਹ ਵੀ 12-1 ਵਜੇ ਆ ਜਾਂਦੇ ਨੇ। ਤੇ ਅਰਪਨ ਹਾਂ ਉਹ ਡੈਡੀ ਕੋਲ ਬਾਹਰ ਖੇਡਦੀ ਆ। ਮੈਂ ਕਿਹਾ ਚੱਲ ਜਾਨੂੰ ਮੈਂ ਲਾਹਾ ਲੈ ਲੈਂਦੀ ਹਾਂ। ਬਾਕੀ ਦੇਖਦੇ ਹਾਂ ਹੁਣ। ਐਤਕੀ ਨਾ ਜਿਹੜੇ ਮੁਲਤਾਨੀ ਮਿੱਟੀ ਆ ਨਾ, ਅੱਗੇ ਤਾਂ ਚਿੱਟੀ ਚਿੱਟੀ ਜਿਹੀ ਆਉਂਦੀ ਹੁੰਦੀ ਆ, ਐਤਕੀ ਕਾਲੀ ਕਾਲੀ ਜਿਹੀ ਆ, ਪਤਾ ਨਹੀਂ ਕਾਹਤੋਂ ਜਦ ਮੈਂ ਮੰਗਵਾਈ ਨਾ। ਮੈਂ ਕਿਹਾ ਚੱਲ ਦੇਖ ਲੈਂਦੇ ਹਾਂ ਲਾ ਕੇ। ਵੈਸੇ ਨਾ ਇਹਦੇ ਉੱਤੇ ਲਿਖਿਆ ਵੀ ਹੋਇਆ ਕਿ ਹੈ ਨਾ ਹੁਣ ਇਹਨੂੰ ਆਪਾਂ ਜਿਹੜਾ ਆ ਦੁੱਧ ਦੇ ਵਿੱਚ ਪਾ ਕੇ ਹੈ ਨਾ ਹੁਣ ਲਾਉਣਾ ਆ। ਤੇ ਮੈਂ ਕਿਹਾ ਚਲੋ ਹੁਣ ਮੇਰੇ ਕੋਲ ਟਾਈਮ ਸੀਗਾ, ਮੈਂ ਕਿਹਾ ਚੱਲ ਮੈਂ ਲਾ ਲੈਂਦੀ ਹਾਂ, ਇਹਨੂੰ ਚੰਗੀ ਤਰ੍ਹਾਂ ਲਾ ਲੈਣਾ ਵਾ। ਠੀਕ ਹੈ, ਥੋੜ੍ਹੀ ਜਿਹੀ ਆਪਾਂ ਹੁਣ ਆਪਣੀ ਸਕਿੰਨ ਦੀ ਕੇਅਰ ਆ ਜਿਹੜੀ ਹੁਣ ਉਹ ਵੀ ਕਰਾਂਗੇ। ਐਂ ਸਾਰਾ ਦਿਨ ਹੈ ਨਾ ਕੰਮ ਕਾਰ 'ਚ ਹੀ ਲੰਘ ਜਾਂਦਾ ਵਾ ਸਾਰਾ ਦਿਨ।
ਮੇਰਾ ਤਾਂ ਨਾ ਮੂੰਹ ਕਾਫੀ ਜ਼ਿਆਦਾ ਹੈ ਨਾ ਸਿਆਲਾਂ ਦੇ ਵਿੱਚ ਆ ਕੇ ਨਾ ਕਾਲਾ ਕਾਲਾ ਹੋ ਜਾਂਦਾ। ਉਹ ਤਾਂ ਹੋ ਜਾਂਦਾ ਕਿਉਂਕਿ ਹਾਂ ਆਪਾਂ ਨੂੰ ਲਾਹਾ ਜਾਂਦਾ ਧੁੱਪਾਂ ਦੇ ਵਿੱਚ ਬੈਠਣ ਦਾ। ਅਤੇ ਹੁਣ ਗਰਮੀਆਂ ਨੇ, ਹਾਂ ਹੁਣ ਥੋੜ੍ਹਾ ਜਿਹਾ ਰੰਗ ਦੇਖੀ ਸਾਫ਼ ਹੋ ਜਾਣਾ ਵਾ। ਉਹ ਵੀ ਤਾਂ ਕਿਉਂਕਿ ਹੁਣ ਆਪਾਂ ਰਹਿਣਾ ਆ, ਸੱਜਰੇ ਕੰਮ ਕਰ ਲਿਆ ਕਰਨਾ। ਸੱਜਰੇ ਕੰਮ ਕੁੰਮ ਕਰਕੇ ਹੈ ਨਾ ਸੱਜਰੇ ਅੰਦਰ ਵੜ ਜਾਈਦਾ ਜਲਦੀ ਜਲਦੀ, ਅਤੇ ਉਹਦੇ ਕਰਕੇ ਵੀ ਹੈ ਨਾ ਹਾਂ ਕੁਛ ਫਰਕ ਪੈ ਜਾਂਦਾ ਵਾ। ਠੀਕ ਹੈ, ਸਿਆਲਾਂ ਦੇ ਵਿੱਚ ਆਪਾਂ ਨੂੰ ਐਂ ਹੁੰਦਾ ਕੋਈ ਨਾ ਧੁੱਪੇ ਬਹਿ ਜਾਓ, 10 ਮਿੰਟ ਠਹਿਰ ਕੇ ਕੰਮ ਕਰ ਲੈਂਦੇ ਹਾਂ, ਦਾ ਕੋਈ ਨਾ ਧੁੱਪੇ ਬਹਿ ਜਾਓ, ਅੱਧਾ ਘੰਟਾ ਠਹਿਰ ਕੇ ਕੰਮ ਕਰ ਲੈਂਦੇ ਹਾਂ। ਬਾਕੀ ਫਿਰ ਮੈਨੂੰ ਚੇਤੇ ਆ ਗਿਆ, ਮੈਂ ਕਿਹਾ ਸੱਚ, ਮੈਂ ਕਿਹਾ ਮੈਂ ਤਾਂ ਮੁਲਤਾਨੀ ਮਿੱਟੀ ਮੰਗਵਾ ਕੇ ਰੱਖੀ ਹੋਈ ਆ, ਮੈਂ ਕਿਹਾ ਹਜੇ ਤੱਕ ਲਾਈ ਨਹੀਂ ਹੈਗੀ ਉਹ। ਮੈਂ ਕਿਹਾ ਚੱਲ ਅੱਜ ਟਾਈਮ ਹੈਗਾ, ਅੱਜ ਲਾ ਲੈਂਦੇ ਹਾਂ ਆਪਾਂ। ਅਤੇ ਹੁਣ ਇਹਨੂੰ ਆਪਾਂ 15-20 ਮਿੰਟ ਤੱਕ ਰੱਖਾਂਗੇ ਸੁੱਕਣ ਤੋਂ ਬਾਅਦ 'ਚ। ਹਾਂ ਹੁਣ ਫਿਰ ਇਹਨੂੰ ਆਪਾਂ ਧੋ ਦਾਂਗੇ। ਬਾਕੀ ਚੱਲ ਹੁਣ ਜਦ ਇਹ ਸੁੱਕ ਜੂਗਾ ਤਾਂ ਫਿਰ ਤੁਹਾਨੂੰ ਦਿਖਾਉਂਦੇ ਹਾਂ, ਫਿਰ ਮਿਲਦੇ ਹਾਂ ਤੁਹਾਨੂੰ। ਬਾਕੀ ਦੇਖਦੇ ਹਾਂ ਹੁਣ ਅੱਜ ਕੰਮ ਕਾਰ ਤਾਂ ਮੈਂ ਸਾਰੇ ਕਰ ਲਏ ਆ, ਕੀ ਆਪਾਂ ਵੀਡੀਓ ਸ਼ੂਟ ਕਰਦੇ ਹਾਂ ਅੱਗੇ ਹੈ ਨਾ, ਕੁਛ ਨਹੀਂ ਪਤਾ ਹੈਗਾ। ਅਤੇ ਪਰ ਹੈ ਨਾ ਹਾਂ ਆਪਾਂ ਕਹਿੰਦੇ ਹਾਂ ਵੜਨਾ ਤਾਂ ਮੱਝਾਂ 'ਚ ਹੀ ਆ। 10 ਵੱਜ ਚੁੱਕੇ ਨੇ ਅਤੇ ਫਿਰ ਹੈ ਨਾ ਦੁਪਹਿਰ ਦਾ ਕੰਮ ਹੋ ਜਾਣਾ ਵਾ। ਦੁਪਹਿਰ ਦਾ ਕੰਮ ਵੀ ਕੀ, ਮੱਝਾਂ ਨੂੰ ਸੰਨੀ ਸੁੰਨੀ ਦਾ ਹੋ ਜਾਣਾ। ਬਾਕੀ ਹੁਣ ਅੱਜ ਮੈਂ ਤੂੜੀ ਤਾੜੀ ਪਹਿਲਾਂ ਪਾ ਕੇ ਰੱਖੀ। ਅੱਜ ਮੈਂ ਤੂੜੀ ਸੱਜਰੇ ਤਾਂ ਪਾ ਕੇ ਰੱਖੀ ਕਿਉਂਕਿ ਹਾਂ ਆਪਣੇ ਮਗਰੋਂ ਕੁੱਪ 'ਚੋਂ ਲੈ ਕੇ ਆਉਣੀ ਪੈਂਦੀ ਅਤੇ ਮਗਰ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਹੈ ਹੁਣ ਤਾਂ। ਹੁਣ ਤਾਂ ਮੈਂ ਹੈ ਨਾ ਇਹਦੇ ਕੱਲ੍ਹ ਵੀ ਦੇ ਪਾਪਾ ਨੂੰ ਕਿਹਾ, ਮੈਂ ਕਿਹਾ ਮੱਝਾਂ ਵਾਲਾ ਹੈ ਨਾ ਪੱਖੇ ਥੋੜ੍ਹਾ ਜਿਹਾ ਇੱਕ ਖਰਾਬ ਆ, ਇੱਕ ਤਾਂ ਚੱਲਦਾ ਵਾ ਸਹੀ ਅਤੇ ਇੱਕ ਜਿਹੜਾ ਖਰਾਬ ਆ, ਮੈਂ ਕਿਹਾ ਹੁਣ ਤਾਂ ਉਹ ਵੀ ਸਹੀ ਕਰ ਦਿਓ ਫਟਾਫਟ, ਕਿਉਂਕਿ ਗਰਮੀ ਬਹੁਤ ਜ਼ਿਆਦਾ ਲੱਗਦੀ ਹੈ, ਸ਼ਾਮ ਨੂੰ ਧਾਰਾਂ ਕੱਢਣੀਆਂ ਹੁੰਦੀਆਂ ਨੇ ਹੈ ਨਾ। ਅਤੇ ਉਹ ਵੀ ਫਿਰ ਤਾਂ ਹੁਣ ਗਰਮੀ ਲੱਗਦੀ ਹੈ ਧਾਰਾਂ ਕੱਢਣ ਲੱਗੇ। ਇਸ ਕਰਕੇ ਮੈਂ ਕਿਹਾ ਚੱਲ ਹੈ ਨਾ ਅੱਜ ਲੈ ਕੇ ਗਏ ਆ ਖੋਲ੍ਹ ਕੇ, ਬਾਕੀ ਦੇਖੋ ਕੀ ਕਹਿੰਦੇ। ਪਹਿਲਾਂ ਕੰਡੈਂਸਰ ਪਾਇਆ ਸੀਗਾ, ਉਹ ਫਿਰ ਵੀ ਨਹੀਂ ਚੱਲਿਆ ਹੈਗਾ, ਫਿਰ ਖੋਲ੍ਹ ਕੇ ਲੈ ਗਏ। ਕਹਿੰਦੇ ਚੱਲ ਕੋਈ ਨਾ ਮੈਂ ਖੋਲ੍ਹ ਕੇ ਲੈ ਜਾਂਦਾ, ਦੇਖਦਾ ਵੀ ਕੀ ਇਹਦਾ ਹੱਲ ਬਣਦਾ। ਬਾਕੀ ਹਾਂ ਹਜੇ ਆਪਾਂ ਗਰਮੀ ਵਾਲੇ ਕੱਪੜੇ ਕੱਢਣੇ ਆ, ਰੱਖਣੇ ਆ, ਗਰਮੀ ਵਾਲੇ ਕੱਢਣੇ ਆ ਅਤੇ ਸਿਆਲਾਂ ਵਾਲੇ ਰੱਖਣੇ ਆ। ਹੁਣ ਤਾਂ ਪਾਉਂਦੇ ਨਹੀਂ ਹੈਗੇ, ਬੱਚੇ ਵੀ ਨਹੀਂ ਪਾਉਂਦੇ ਹੈਗੇ, ਅਰਪਨ ਦੇ ਵੀ ਹੁਣ ਤਾਂ ਥੋੜ੍ਹੇ ਜਿਹੇ ਜਿਹੜੇ ਆਪਾਂ ਗਰਮੀਆਂ ਦੇ ਕੱਪੜੇ ਥੋੜ੍ਹੇ ਜਿਹੇ ਪਤਲੇ ਹੀ ਪਾਈਦੇ ਆ, ਪਰ ਪੂਰੀਆਂ ਬਾਹਾਂ ਦੇ ਪਾਉਂਦੀ ਹੁੰਦੀ ਹਾਂ। ਹਜੇ ਉਹਨੂੰ ਥੋੜ੍ਹਾ ਜਿਹਾ ਜ਼ੁਕਾਮ ਵੀ ਹੈਗਾ ਨਾ, ਅਤੇ ਪਰ ਪਾਉਂਦੀ ਮੈਂ ਪੂਰੀਆਂ ਬਾਹਾਂ ਦੇ ਹੁੰਦੀ ਹਾਂ ਹਜੇ। ਮੈਂ ਕਿਹਾ ਚੱਲ ਕੋਈ ਨਾ, ਅੱਧੀਆਂ ਦੇ ਹਜੇ ਕੱਢੇ ਨਹੀਂ ਹੈਗੇ, ਮੈਂ ਕਿਹਾ ਚੱਲ ਹੌਲੀ ਹੌਲੀ ਕੱਢ ਲਾਂਗੇ। ਹੁਣ ਬਾਕੀ ਜਿੱਦਣ ਕੱਢਾਂਗੇ ਫਿਰ ਉਹ ਦਿਨ ਤੁਹਾਡੇ ਨਾਲ ਵੀਡੀਓ ਸ਼ੇਅਰ ਜ਼ਰੂਰ ਕਰਾਂਗੇ। ਅਤੇ ਬਾਕੀ ਦੇਖਦੇ ਹਾਂ ਜਿੱਦਾਂ ਦਾ ਵੀ ਹੈ ਨਾ ਹੁਣ ਟਾਈਮ ਹੋਇਆ, ਜਿੱਦਣ ਕਾਲਵੀਰ ਘਰੇ ਹੋਇਆ ਨਾ ਉੱਦਣ ਦੇਖਾਂਗੇ ਕਿ ਕਿਆ, ਫਿਰ ਚਲੋ ਅਰਪਨ ਨੂੰ ਫੜ ਲੂਗਾ, ਫਿਰ ਮੇਰਾ ਕੰਮ ਚੱਲ ਹੈ ਨਾ ਜਿਹੜੇ ਵਧੀਆ ਹੋ ਜਾਂਦਾ ਵਾ। ਬਾਕੀ ਐਂ ਗਾਹ ਵੀ ਬਹੁਤ ਜ਼ਿਆਦਾ ਪਾਉਂਦੇ ਨੇ, ਸ਼ਾਇਦ ਕੱਲ੍ਹ ਨੂੰ ਉਹਨਾਂ ਨੂੰ, ਕੱਲ੍ਹ ਵੀ ਛੁੱਟੀ ਆ ਅਤੇ ਪਰਸੋਂ ਨੂੰ ਵੀ ਛੁੱਟੀ ਆ, ਕੱਲ੍ਹ ਨੂੰ ਹੋਲੀ ਆ।
ਤੇ ਕੱਲ੍ਹ ਨੂੰ ਹੋਲੀ ਦੀ ਛੁੱਟੀ ਹੋਊਗੀ ਉਹਨਾਂ ਨੂੰ, ਤੇ ਬਾਕੀ ਚੱਲ ਦੇਖਦੇ ਹਾਂ। ਤੇ ਹਾਂ, ਹੁਣ ਮੇਰਾ ਪੈਕ ਆ ਜਿਹੜਾ ਹੁਣ ਸੁੱਕ ਚੱਲਿਆ, ਕਿਉਂਕਿ ਹੈ ਨਾ ਹੁਣ ਮੈਨੂੰ ਬੋਲਣ ਦੇ ਵਿੱਚ ਥੋੜ੍ਹੀ ਪ੍ਰੋਬਲਮ ਆਉਂਦੀ ਹੈ, ਤੇ ਫਿਰ ਮੈਂ ਤੁਹਾਨੂੰ ਬਾਅਦ 'ਚ ਮਿਲਦੀ ਹਾਂ। ਹਾਂਜੀ, ਜਿਹੜੀ ਆਪਾਂ ਮੁਲਤਾਨੀ ਮਿੱਟੀ ਲਾਈ ਸੀਗੀ ਆਪਣੀ ਸੁੱਕ ਚੁੱਕੀ ਆ, ਕਿਉਂਕਿ ਹੁਣ ਮੈਨੂੰ ਬੋਲਣ ਦੇ ਵਿੱਚ ਨਾ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਆ। ਤੇ ਹਾਂ, ਹੁਣ ਮੈਂ ਇਹਨੂੰ ਧੋ ਕੇ ਆਉਂਦੀ ਹਾਂ ਤੇ ਫਿਰ ਦਿਖਾਉਂਦੀ ਹਾਂ ਆਪਣਾ ਫੇਸ ਤੁਹਾਨੂੰ। ਹਾਂਜੀ, ਮੈਂ ਆਪਦਾ ਜਿਹੜਾ ਫੇਸ ਆ ਹੈ ਨਾ ਚੰਗੀ ਤਰ੍ਹਾਂ ਧੋ ਜਾਂਦਾ, ਤੇ ਬਾਕੀ ਹਾਂ ਹੁਣ ਮੁਲਾਇਮ ਮੁਲਾਇਮ ਜਿਹਾ ਹੋ ਗਿਆ। ਤੇ ਇੰਨੀ ਛੇਤੀ ਤਾਂ ਨਹੀਂ ਹਾਂ ਚਿੱਟਾ ਨਿਕਲਣ ਲੱਗਿਆ ਹੈਗਾ, ਤੁਹਾਨੂੰ ਵੀ ਪਤਾ ਹੀ ਹੈ ਕਿ ਹੈ ਨਾ ਕਾਲਾ ਕਾਲਾ ਬਹੁਤ ਜ਼ਿਆਦਾ ਹੋਇਆ ਪਿਆ ਸੀਗਾ। ਤੇ ਬਾਕੀ ਹਾਂ ਹੁਣ ਇੱਕ ਦੋ ਦਿਨ ਛੱਡ ਕੇ ਹਾਂ ਆਪਾਂ ਫਿਰ ਲਾਵਾਂਗੇ, ਤੇ ਫਿਰ ਹੌਲੀ ਹੌਲੀ ਜਾਂਦੀ ਹਾਂ ਫਰਕ ਪੈਂਦਾ ਪਊਗਾ। ਤੇ ਹੁਣ ਇਹ ਤਾਂ ਹੈ ਨਹੀਂ ਗਾ ਵੀ ਹਾਂਜੀ ਆਪਾਂ ਕਹੀਏ ਤੇ 5 ਮਿੰਟ 'ਚ ਹੀ ਹਾਂ ਆਪਣਾ ਮੂੰਹ ਗੋਰਾ ਹੋ ਗਿਆ, ਉਹ ਚੀਜ਼ ਤਾਂ ਨਹੀਂ ਹੁੰਦੀ ਹੈਗੀ। ਬਾਕੀ ਉਹ ਵੀਡੀਓ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਹੈ ਕਿ ਫੇਕ ਹੀ ਦਿਖਾਉਂਦੇ ਹੁੰਦੇ ਆ ਹਮੇਸ਼ਾ, ਕੋਈ ਚੀਜ਼ ਹੀ ਸੱਚ ਹੁੰਦੀ ਆ, ਬਾਕੀ ਤਾਂ ਹੈ ਨਾ ਹੁਣ ਸਾਰੀਆਂ ਫੇਕ ਹੀ ਹੁੰਦੀਆਂ ਨੇ। ਉਹ ਚੁਟਕੀ ਮਾਰਦੇ ਆ ਤੇ ਹਾਂ ਸਾਰਾ ਐਨ ਚੁਟਕੀ ਦੇ ਵਿੱਚ ਹੀ ਹੈ ਨਾ ਉਹ ਕਹਿੰਦੇ ਮੂੰਹ ਸਾਫ਼ ਹੋ ਗਿਆ, ਇੱਦਾਂ ਹੋ ਗਿਆ, ਉਹ ਚੀਜ਼ ਤਾਂ ਨਹੀਂ ਹੁੰਦੀ ਹੈਗੀ। ਬਟ ਹੈ ਨਾ ਹਾਂ ਕੁਛ ਕੁ ਹੱਦ ਤੱਕ ਜਾਂਦੀ ਹੈ ਨਾ, ਜਿਹੜਾ ਫੇਸ ਦੇ ਉੱਤੇ ਹੈ ਨਾ ਕਾਲਾ ਕਾਲਾ ਜਿਹਾ ਹੁੰਦਾ ਉਹ ਜਾਂਦੀ ਲਹਿ ਜਾਂਦਾ। ਤੇ ਬਾਕੀ ਹਾਂ ਨਹੀਂ ਤਾਂ ਹਾਂ ਆਪਣੀ ਵੀਡੀਓ ਜਿਹੜੀ ਹਾਂ ਉਹ ਬਹੁਤ ਜ਼ਿਆਦਾ ਵੱਡੀ ਹੋ ਜਾਣੀ ਆ। ਤੇ ਬਾਕੀ ਹਾਂ ਹੁਣ ਆਪਣਾ ਅੱਜ ਦਾ ਵਲੌਗ ਇੰਨਾ ਹੀ। ਜੇਕਰ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ।